ਸਤਨਾਮ ਵਾਹਿਗੁਰੂ ਜੀ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਤਨ ਧਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਿਰੁੱਧੋ ਨੈਨੋ ਨੀਰ ਟਰੇ। ਚਰਨ ਰਹੇ ਕਰ ਕੰਪਨ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਚਰਨ ਰਹੇ ਕਰ ਕੰਪਨ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਮਿਹਰ ਕੀਤੀ ਹੈ, ਸਤ ਸੰਗਤ ਦੀਆਂ ਪਾਵਨ ਘੜੀਆਂ ਸਾਨੂੰ ਬਖਸ਼ਿਸ਼ ਕੀਤੀਆਂ ਹਨ। ਲੜੀਵਾਰ ਚੱਲ ਰਹੇ ਸ਼ਬਦ ਵਿਚਾਰ ਤਹਿਤ ਦੋ ਪੌੜੀਆਂ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਆਪਾਂ ਸਤਿਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਰਾਗ ਮਾਰੂ ਅੰਦਰ ਵਿਚਾਰ ਰਹੇ ਹਾਂ। ਦਾਤਾ ਜੀ ਨੇ ਰਹਿਮਤ ਕੀਤੀ ਹੈ। ਇਸ ਤੋਂ ਪਹਿਲੋਂ ਪੰਜਵੀਂ ਪੌੜੀ ਦੇ ਵਿੱਚ ਕਿ ਇਹ ਮਨੁੱਖ ਆਪਣੇ ਜੀਵਨ ਦੇ ਅੰਦਰ ਦੁਨੀਆ ਦੇ ਚੰਗੇ ਪਦਾਰਥ ਭੋਗਦਾ ਹੈ, ਇਹਨਾਂ ਨੂੰ ਖਾ ਕੇ ਵਿਸ਼ਿਆਂ ਵਿਕਾਰਾਂ ਵਿੱਚ ਖਚਤ ਹੋ ਜਾਂਦਾ ਹੈ। ਆਪਣੀ ਮਹਿਮਾ ਨੂੰ, ਆਪਣੇ ਨਿੰਦਿਆਂ ਨੂੰ ਮੁੜ ਮੁੜ ਕੇ ਸੁਣਦਾ ਹੈ, ਕਰਦਾ ਹੈ। ਤਨ ਤੇ ਬਸਤਰ ਵੀ ਸਾਰੇ ਪਹਿਨ ਸੋਹਣੇ ਪਹਿਨ ਲੈਂਦਾ ਹੈ, ਭਾਵ ਕਿ ਵਿਖਾਵਾ ਬਹੁਤ ਕਰਦਾ ਹੈ। ਇਹਨਾਂ ਆਰਾਂ ਦੇ ਵਿੱਚ ਮਸਤ ਹੋ ਕੇ ਸਤਿਗੁਰਾਂ ਆਖਿਆ ਇਹ ਆਤਮਿਕ ਮੌਤ ਦੇ ਘਰ ਵਿੱਚ ਟਿਕਿਆ ਰਹਿੰਦਾ ਹੈ। ਆਤਮਿਕ ਮੌ ਆਤਮਿਕ ਮੌਤ ਨੂੰ ਸਦਾ ਸਹੇੜੀ ਰੱਖਦਾ ਹੈ। ਸਤਿਗੁਰਾਂ ਦੇ ਸ਼ਬਦ ਤੋਂ ਵਾਂਝਿਆ ਹੋਇਆ ਆਪਣੇ ਆਤਮਿਕ ਜੀਵਨ ਦੀ ਪਹਿਚਾਣ ਨਹੀਂ ਕਰਦਾ। ਇਸ ਕਰਕੇ ਸਤਿਗੁਰੂ ਕਹਿਣ ਲੱਗੇ, ਨਾਮ ਤੋਂ ਖੁੰਝਿਆ ਹੋਣ ਕਰਕੇ ਆਤਮਿਕ ਮੌਤ ਕਦੇ ਇਹਦੇ ਸਿਰ ਤੋਂ ਟਲਦੀ ਨਹੀਂ।
ਸਤਿਗੁਰਾਂ ਨੇ ਅੱਜ ਦੀਆਂ ਦੋ ਪੌੜੀਆਂ ਦੇ ਅੰਦਰ ਸਮੁੱਚੀ ਮਨੁੱਖਤਾ ਨੂੰ ਇਹ ਉਪਦੇਸ਼ ਦਿੱਤਾ ਕਿ ਆਪਣੀ ਹਉਮੈ ਨੂੰ ਦੂਰ ਕਰ, ਕਿਉਂਕਿ ਇਹਦੇ ਕਰਕੇ ਤੂੰ ਆਪਣੀ ਜ਼ਿੰਦਗੀ ਦੇ ਅਸਲੀ ਰਸਤੇ ਤੋਂ ਭਟਕਿਆ ਹੋਇਆ। ਮੇਰੀ ਮੇਰੀ ਕਰਦਿਆਂ ਇਹ ਜਨਮ ਬੀਤ ਜਾਂਦਾ ਹੈ। ਤੇ ਸਤਿਗੁਰਾਂ ਬੜੇ ਹਵਾਲੇ ਦਿੱਤੇ ਨੇ, ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਹ ਜੋਜਨ ਛਤਰ ਚਲੈ ਥਾ ਦੇਹੀ ਕਿਰਜਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਆ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਵੀ ਆਪਣੇ ਜੀਵਨ ਨੂੰ ਪਰਮਾਤਮਾ ਦੇ ਲੇਖੇ ਲਾ, ਮੈਂ ਮੇਰੀ ਹਉਮੈ ਹੰਕਾਰ ਵਿੱਚ ਸਮਾਪਤ ਨਾ ਕਰ। ਹੁਣ ਆਤਮਿਕ ਜੀਵਨ ਦੀ ਪੂੰਜੀ ਲੁੱਟੀ ਗਈ, ਆਤਮਿਕ ਜੀਵਨ ਇਹਦਾ ਖੋਹਿਆ ਗਿਆ ਇਹਨਾਂ ਵਿਕਾਰਾਂ ਕਰਕੇ। ਹੁਣ ਸਦਾ ਸਹਿਮ ਵਿੱਚ ਜਿਉਂਦਾ, ਡਰਿਆ ਹੋਇਆ, ਸਹਿਮਿਆ ਹੋਇਆ। ਅੱਜ ਦਾ ਜੋ ਸਮਾਂ ਚੱਲ ਰਿਹਾ, ਸਮੁੱਚੀ ਦੁਨੀਆ ਦੇ ਲੋਕ ਆਪਣੀ ਜ਼ਿੰਦਗੀ ਨੂੰ ਜਿਉ ਰਹੇ ਨੇ ਕਾਮ ਦੀ ਦਲਦਲ ਵਿੱਚ, ਕ੍ਰੋਧ ਦੀ ਦਲਦਲ ਵਿੱਚ, ਮੋਹ ਦੀ ਦਲਦਲ ਵਿੱਚ, ਅਹੰਕਾਰ ਦੀ ਦਲਦਲ ਵਿੱਚ, ਲੋਭ ਦੀ ਦਲਦਲ ਵਿੱਚ। ਇਹਨਾਂ ਨੇ ਇੰਨਾ ਨਪੀੜਿਆ ਸਾਨੂੰ ਵੀ ਅਸੀਂ ਇਹਨਾਂ ਚੋਂ ਬਾਹਰ ਨਿਕਲਣ ਜੋਗੇ ਰਹੇ ਨਹੀਂ। ਕਾਰਨ ਜਿਹਨੇ ਕੱਢਣਾ ਸੀ ਉਹਨੂੰ ਅਸੀਂ ਜਾਣਿਆ ਹੀ ਨਹੀਂ, ਉਹਨੂੰ ਅਸੀਂ ਪਹਿਚਾਣਿਆ ਹੀ ਨਹੀਂ, ਉਹਨੂੰ ਆਪਣੇ ਨੇੜੇ ਨਹੀਂ ਢੁਕਣ ਦਿੱਤਾ। ਆਪਾਂ ਤੇ ਗੱਲ ਆਖੀ ਵੀ ਸਾਰਾ ਕੁਝ ਆਪਾਂ ਹੀ ਹਾਂ, ਬਸ ਆਪਾਂ ਹੀ ਕਰਨੇ ਆ, ਆਪਾਂ ਹੀ ਕੀਤਾ ਸੀ, ਆਪਾਂ ਹੀ ਕਰਾਂਗੇ। ਰੱਬ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ। ਪਰਮੇਸ਼ਰ ਨੂੰ ਪਹਿਚਾਨਣ ਦੀ ਇਹਨੇ ਕੋਸ਼ਿਸ਼ ਹੀ ਨਾ ਕੀਤੀ। ਸਤਿਗੁਰਾਂ ਆਖਿਆ ਨਹੀਂ ਆਉਣਾ ਜ਼ਿੰਦਗੀ ਦਾ ਕਾਰਜ ਰਾਸ, ਨਹੀਂ ਮਿਲਣੀ ਤੈਨੂੰ ਸਫਲਤਾ ਜਿਸ ਕਰਮ ਲਈ ਤੈਨੂੰ ਜੀਵਨ ਮਿਲਿਆ। ਜੇ ਤੂੰ ਰੱਬ ਨੂੰ ਚੇਤੇ ਨਾ ਕੀਤਾ, ਜੇ ਤੂੰ ਰੱਬ ਦੀ ਆਰਾਧਨਾ ਨਾ ਕੀਤੀ ਤੇ ਜੇ ਤੂੰ ਰੱਬ ਦੇ ਨਾਲ ਨਾ ਜੁੜਿਆ। ਅੱਜ ਦੇ ਸਾਹਿਬਾਂ ਦੇ ਛੇਵੀਂ ਪੌੜੀ ਦੇ ਪਾਕ ਬਚਨ ਹਨ। ਇਹ ਸ਼ਬਦ ਇੱਕ ਹਜ਼ਾਰ ਤੇਰਾਂ ਅੰਗ ਤੇ ਹੈ ਮਾਰੂ ਰਾਗ ਦੇ ਅੰਦਰ।
ਸਤਿਗੁਰਾਂ ਆਖਿਆ ਵੀ ਇਹ ਸੰਸਾਰ ਦੇ ਵਿੱਚ ਜੀਵਨ ਜਿਉਂਦਿਆਂ ਜਿਹੜੀ ਤੂੰ ਹਉਮੈ ਕਰ ਰਿਹਾ, ਮੋਹ ਵਿੱਚ ਆਪਣਾ ਜੀਵਨ ਜਿਉ ਰਿਹਾ, ਇਹਨੇ ਤੈਨੂੰ ਅਸਲੀ ਜੀਵਨ ਮਾਰਗ ਤੋਂ ਭਟਕਾ ਦਿੱਤਾ ਹੈ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਜਿਤਨਾ ਹੀ ਮੋਹ ਤੇ ਹਉਮੈ ਕਰਕੇ ਜੀਵ ਸਹੀ ਜੀਵਨ ਰਾਹ ਤੋਂ ਭੁੱਲਦਾ ਹੈ, ਜਿਤਨਾ ਹੀ ਵਧੀਕ ਕੇ ਮਾਇਆ ਮਾਇਆ ਕਰਦਾ ਹੈ, ਮੇਰੀ ਮੇਰੀ ਕਰਦਾ ਹੈ, ਓਨਾ ਹੀ ਸਤਿਗੁਰਾਂ ਆਖਿਆ ਹਉਮੈ ਤੇ ਮਮਤਾ ਇਸ ਦੇ ਆਤਮ ਆਤਮਿਕ ਜੀਵਨ ਨੂੰ ਖੋਹ ਲੈਂਦੇ ਨੇ, ਲੁੱਟਿਆ ਜਾਂਦਾ ਹੈ ਆਤਮਿਕ ਜੀਵਨ। ਇਹਦਾ ਆਤਮਿਕ ਜੀਵਨ ਜਿਹੜਾ ਹੈ ਉਹਨੂੰ ਇਹ ਬਰਬਾਦ ਕਰ ਦਿੰਦੇ ਹਨ। ਆਪਣੇ ਜੀਵਨ ਦਾ ਸੰਤੁਲਨ ਹੀ ਇਹਦਾ ਟਿਕਾਅ ਵਿੱਚ ਨਹੀਂ ਰਹਿੰਦਾ, ਅਸਲੀ ਮਾਰਗ ਤੋਂ ਭਟਕ ਜਾਂਦਾ ਹੈ। ਇਹੀ ਤੇ ਕਾਰਨ ਸੀ ਸਤਿਗੁਰਾਂ ਆਖਿਆ ਗੁਰੂ ਭਲਾ। ਇਹਨੇ ਆਖਿਆ ਕਿਉਂ ਆ ਆਵਾਂ? ਪੰਜਵੇਂ ਪਾਤਸ਼ਾਹ ਕਹਿਣ ਲੱਗੇ ਗੁਰੂ ਬੜੀ ਵੱਡੀ ਕਿਰਪਾ ਕਰਦਾ। ਭੁੱਲੇ, ਇੱਥੇ ਵਿਸ਼ਰਾਮ ਹੈ ਜੀ, ਭੁੱਲੇ ਹੋਏ ਜੀਵਨ ਦੇ ਅਸਲੀ ਰਸਤੇ ਤੋਂ ਭੁੱਲ ਜਾਣਾ। ਮਾਰਗ ਜਿਨਹਿ ਬਤਾਇਆ, ਜਿਸ ਪਰਮੇਸ਼ਰ ਨੇ ਭੁੱਲਿਆ ਹੋਇਆਂ ਨੂੰ ਰਸਤਾ ਦੱਸਿਆ। ਪਿਛਲੀ ਪੰਕਤੀ ਇਕੱਠੀ ਪੜ੍ਹਨੀ ਹੈ। ਭੁੱਲੇ, ਇੱਥੇ ਵਿਸ਼ਰਾਮ ਲਾ ਕੇ ਅੱਗੇ ਪੜ੍ਹਨਾ ਹੈ। ਭੁੱਲਿਆ ਹੋਇਆਂ ਨੂੰ, ਭਟਕਿਆ ਹੋਇਆਂ ਨੂੰ ਮਾਰਗ ਜਿਨਹਿ ਬਤਾਇਆ, ਜਿਹਨੇ ਜੀਵਨ ਦਾ ਅਸਲੀ ਰਾਹ ਦੱਸਿਆ। ਹੁਣ ਸਾਨੂੰ ਤੇ ਉਹ ਮਿਲਿਆ ਹੀ ਨਹੀਂ। ਸਤਿਗੁਰਾਂ ਆਖਿਆ ਮਿਲਣਾ ਵੀ ਨਹੀਂ ਤੁਹਾਨੂੰ ਸਾਰਿਆਂ ਨੂੰ। ਇਹਨੇ ਆਖਿਆ ਦਾਤਾ ਕੀ ਗੁਨਾਹ ਹੈ? ਸਾਹਿਬ ਕਹਿਣ ਲੱਗੇ ਇਹ ਤੇ ਉਹਨਾਂ ਨੂੰ ਮਿਲ ਮਿਲੇਗਾ ਜਿਨ੍ਹਾਂ ਦੇ ਬੜੇ ਵੱਡੇ ਭਾਗ ਨੇ, ਕੋਲ ਆ ਕੇ ਵੀ ਤੁਸੀਂ ਨਹੀਂ ਮਿਲ ਸਕੋਗੇ, ਸਾਹਮਣੇ ਖਲੋਤਾ ਹੈ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਅਨੰਤ ਥਾਵਾਂ 'ਤੇ ਆਉਂਦੇ ਨੇ, ਐਮ ਐਲ ਏ, ਐਮ ਪੀ ਬੜੇ ਬੜੇ ਨੇ, ਸਾਡੀ ਕਲੋਨੀ ਵਿੱਚ ਵੀ ਹੋਵੇ, ਜੇ ਸੰਬੰਧ ਨਾ ਹੋਣ ਤੇ ਉਹਦੇ ਨਾਲ ਵੀ ਮਿਲਾਪ ਨਹੀਂ ਹੁੰਦਾ, ਆਪਾਂ ਉਹਦੇ ਘਰ ਜਾ ਹੀ ਨਹੀਂ ਸਕਦੇ। ਪੰਜ ਸਾਲ ਬਣਿਆ ਰਿਹਾ, ਸਾਡੀ ਕਲੋਨੀ ਦਾ ਵਾਸੀ ਸੀ, ਐਮ ਐਲ ਏ, ਐਮ ਸੀ, ਕੋਈ ਵੀ ਅਹੁਦੇਦਾਰ ਹੋਵੇ, ਪਰ ਆਪਣੇ ਸੰਬੰਧ ਨਹੀਂ ਤੇ ਆਪਾਂ ਨਹੀਂ ਮਿਲ ਸਕੇ। ਇਸ ਕਰਕੇ ਸਤਿਗੁਰਾਂ ਆਖਿਆ ਚੰਗੇ ਭਾਗ, ਇੱਥੇ ਸੰਬੰਧਾਂ ਦੀ ਗੱਲ ਨਹੀਂ, ਇੱਥੇ ਮਾਲਕ ਨੇ ਆਖਿਆ ਵੱਡੇ ਭਾਗਾਂ ਵਾਲਾ ਮਿਲੇਗਾ। ਐਸਾ ਗੁਰ ਵੱਡ ਭਾਗੀ ਪਾਇਆ, ਵੱਡੇ ਭਾਗਾਂ ਨਾਲ। ਤੇ ਮਿਲਣ ਦਾ ਤਰੀਕਾ ਕੀ ਹੈ? ਸ਼ਬਦ ਦੀ ਵਿਆਖਿਆ ਜਿਹੜੀ ਨਾ ਉਹ ਰਹਾਉ ਤੋਂ ਆਰੰਭ ਹੁੰਦੀ ਹੈ। ਰਹਾਉ ਦਾ ਬੰਦ ਹੈ ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਰਾਮ ਨਾਮ ਚਿਤਾਰੇ, ਵਸ ਰਹੇ ਹਿਰਦੈ ਗੁਰ ਚਰਨ ਪਿਆਰੇ।
ਚੇਤੇ ਕਰ ਮਨਾਂ ਨੂੰ, ਆਪਣੇ ਗੁਰੂ ਦੇ ਪਿਆਰੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ। ਅਸੀਂ ਚੇਤੇ ਕੀਤਾ, ਗੁਰੂ ਤੇ ਵਸਿਆ ਹੀ ਨਹੀਂ, ਧਿਆਨ ਤੇ ਕਿਤੇ ਹੋਰ ਸੀ। ਸਤਿਗੁਰਾਂ ਆਖਿਆ ਜਦੋਂ ਚੇਤੇ ਕਰੇ ਗੁਰੂ ਦਾ ਸਰੂਪ ਤੇਰੇ ਅੰਦਰ ਆ ਜਾਏ। ਗੁਰ ਕੀ ਮੂਰਤ ਮਨ ਮਹਿ ਧਿਆਨ, ਗੁਰ ਕੀ ਗੁਰ ਕੀ ਮੂਰਤ ਮਨ ਮਹਿ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਨੇਤਰਾਂ ਚੋਂ ਗੁਰੂ ਦੇ ਦਰਸ਼ਨ ਹੋਣ, ਜ਼ੁਬਾਨ ਗੁਰੂ ਦੀ ਮਹਿਮਾ ਨੂੰ ਬਿਆਨ ਕਰੇ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨਿਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਆਰਾਧਨਾ ਅੰਦਰੋਂ ਆਰੰਭ ਹੋ ਜਾਂਦੀ। ਇਹ ਨਹੀਂ ਵੀ ਮਹਾਰਾਜ ਕੋਲ ਗਏ ਕਿਸੇ ਸੰਤ ਮਹਾਂਪੁਰਸ਼ ਕੋਲ, ਉਹਨਾਂ ਆਖਿਆ ਵੀ ਕਰਨਾ ਹੈ ਤੇ ਇੰਨਾ ਸਿਮਰਨ ਕਰਿਆ ਕਰ, ਫਿਰ ਸ਼ੁਰੂ ਕਰ ਦਿੱਤਾ। ਆਪਣੇ ਆਪ ਤੇ ਸ਼ੁਰੂ ਨਹੀਂ ਹੋਇਆ, ਉਹ ਵੀ ਰੋ ਕੇ ਕੀਤਾ ਤੀਹ ਚਾਲੀ ਦਿਨ, ਵੀ ਐਵੇਂ ਸੇਵਾ ਫਸ ਗਏ ਆਪਾਂ ਤੇ ਬਸ ਲਾ ਦਿੱਤੀ, ਸੇਵਾ ਕਰਨੀ ਪੈਣੀ, ਡਰਦਿਆਂ ਨਹੀਂ ਕੀਤਾ, ਚਾਅ ਨਾਲ ਨਹੀਂ ਕੀਤਾ। ਜਿੱਦਣ ਤੁਹਾਨੂੰ ਬਾਣੀ ਪੜ੍ਹਨ ਦਾ ਚਾਅ ਪੈਦਾ ਹੋ ਗਿਆ, ਜਿੱਦਣ ਇਸ ਮਨ ਨੂੰ ਸਿਮਰਨ ਕਰਨ ਦਾ ਚਾਅ ਪੈਦਾ ਹੋ ਗਿਆ, ਜਿੱਦਣ ਇਸ ਗੁਰੂ ਦੇ ਦਰਸ਼ਨ ਕਰਨ ਲਈ ਜਦੋਂ ਘਰੇ ਘਰੋਂ ਚੱਲੇ, ਇਹ ਆਵਾਜ਼ ਆਪਣੇ ਆਪ ਆਏ, ਮਨ ਚਾਉ ਪਿਆ। ਆਪਾਂ ਤੇ ਗੁਰਪੁਰਬ ਤੇ ਹੀ ਪੜ੍ਹਦੇ ਹਾਂ ਨਾ ਸਿਰਫ, ਨਹੀਂ, ਰੋਜ਼ ਸਾਡੇ ਮਨ ਅੰਦਰ ਇੱਕ ਚਾਅ ਪੈਦਾ ਹੋਵੇ, ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਹਰ ਮੰਗਲ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹੁਣ ਇੱਥੇ ਨਹੀਂ ਆਖਿਆ ਵੀ ਸੱਜਣਾ ਚਾਲੀ ਦਿਨ ਗਾਈ, ਗਿਆਰਾਂ ਦਿਨ ਗਾਈ, ਇਹ ਬੜਾ ਟ੍ਰੈਂਡ ਚੱਲਿਆ ਜੀ, ਦੱਸ ਦਿੱਤਾ ਇੰਨੇ ਦਿਨ ਕਰੋ। ਕਿਉਂ? ਜੇ ਕੋਈ ਸਾਨੂੰ ਰੋਟੀ ਆਖੇ ਵੀ ਚਾਲੀ ਦਿਨ ਹੀ ਖਾਣੀ, ਉਹ ਤੋਂ ਬਾਅਦ ਨਹੀਂ ਖਾਣੀ, ਫਿਰ ਤੇ ਮੌਤ ਹੋ ਜਾਏਗੀ। ਹੁਣ ਰੋਟੀ ਤੇ ਨਹੀਂ ਆਪਾਂ ਗਿਆਰਾਂ ਦਿਨ ਖਾ ਕੇ ਛੱਡ ਦਿੰਦੇ। ਗੁਰੂ ਤੋਂ ਤੇ ਪੁੱਛਿਆ ਨਹੀਂ, ਦੰਭੀਆਂ ਤੋਂ ਪੁੱਛਿਆ। ਸਰੀਰਕ ਪੜਪਾਟੀ ਨੂੰ ਤੇ ਗੁਰੂ ਨੇ ਸਮਾਪਤ ਕਰ ਦਿੱਤਾ ਵੀ ਨਹੀਂ ਤੂੰ ਸਰੀਰ ਦੇ ਆਖੇ ਲੱਗਣਾ, ਤੈਨੂੰ ਪੁੱਠੇ ਪਾਸੇ ਤੋਰੇਗਾ, ਆਪਣੀ ਪੂਜਾ ਅਰਚਨਾ ਲਈ ਪ੍ਰੇਰਿਤ ਕਰੇਗਾ। ਸਤਿਗੁਰਾਂ ਕੀ ਆਖਿਆ ਤੀਜੇ ਪਾਤਸ਼ਾਹ ਨੇ? ਕਹਿਣ ਲੱਗੇ ਹਰ ਮੰਗਲ ਗਾਓ ਨਿਤ ਸਖੀਏ, ਪਿਤਾ ਪ੍ਰਤੀ ਗਾਣਾ ਜੀ, ਫਿਰ ਫਲ ਕੀ ਮਿਲੇਗਾ? ਸੋਗ ਦੁਖ ਨਾ ਵਿਆਪੈ, ਨਹੀਂ ਆਉਣਗੇ ਤੇਰੀ ਜ਼ਿੰਦਗੀ 'ਚ ਗਮ, ਨਹੀਂ ਆਉਣਗੇ ਤੇਰੀ ਜ਼ਿੰਦਗੀ 'ਚ ਦੁੱਖ। ਇਹਨਾਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ ਨਾ, ਬਾਬੇ ਆਖਿਆ ਨਹੀਂ ਆਉਣੇ। ਰੋਜ਼ ਪੜ੍ਹਦੇ ਹੋ, ਦੁੱਖ ਰੋਗ, ਦੁੱਖ ਵੀ ਗਏ, ਰੋਗ ਵੀ ਗਏ। ਸੰਤਾਪ, ਸੰਤਾਪ ਕਹਿੰਦੇ ਨੇ ਕੋਹੜੀ ਦਾ ਰੋਗ। ਇਹੋ ਜਿਹੇ ਰੋਗ ਜਿਵੇਂ ਸਾਨੂੰ ਸਾਨੂੰ ਸਾਰਿਆਂ ਨੂੰ ਤਕਰੀਬਨ ਅੱਸੀ ਪਰਸੈਂਟ ਲੋਕਾਂ ਨੂੰ ਕੋਹੜ ਹੋ ਚੁੱਕਾ ਹੈ। ਤੁਸੀਂ ਆਖੋਗੇ ਕਿਹੜਾ? ਸ਼ੂਗਰ ਦੀ ਬਿਮਾਰੀ ਸਾਰੀ ਉਮਰ ਨਹੀਂ ਜਾਣੀ ਤੁਹਾਡੀ, ਜਦੋਂ ਜਿੰਨਾ ਚਿਰ ਦਵਾਈ ਖਾਂਦੇ ਹੋ ਤੇ ਠੀਕ ਨਹੀਂ ਤੇ ਮਰੋਗੇ। ਇਹਨੇ ਸਰੀਰ ਦੇ ਸਾਰੇ ਅੰਦਰਲੇ ਅੰਗ ਖਰਾਬ ਕਰ ਦੇਣੇ। ਬਾਹਰੋਂ ਸਰੀਰ ਬੜਾ ਵਧੀਆ ਲੱਗਦਾ ਹੈ, ਪਰ ਅੰਦਰੋਂ ਇਹਨੇ ਸ਼ੂਗਰ ਨੇ ਗਾਲ ਕੇ ਰੱਖ ਦਿੱਤਾ। ਬਲੱਡ ਪ੍ਰੈਸ਼ਰ ਦਾ ਰੋਗੀ ਸਾਰੀ ਉਮਰ ਗੋਲੀ ਖਾਂਦਾ ਹੈ, ਜੇ ਨਹੀਂ ਖਾਏਗਾ ਤੇ ਮਰੇਗਾ, ਹਾਰਟ ਅਟੈਕ ਹੋਵੇਗਾ। ਸੰਤਾਪ ਉਹਨੂੰ ਕਿਹਾ ਜਾਂਦਾ ਜਿਹੜਾ ਸਾਰੀ ਉਮਰ ਹੰਢਾਣਾ ਪਏ। ਆਪਾਂ ਕਹਿੰਦੇ ਹਾਂ ਵੀ ਇਹਦੀ ਤੇ ਸਾਰੀ ਉਮਰ ਹੀ ਇੰਝ ਲੰਘ ਗਈ, ਦੁੱਖਾਂ ਵਿੱਚ, ਰੋਗਾਂ ਵਿੱਚ, ਕਲੇਸ਼ਾਂ ਵਿੱਚ, ਜਾਂ ਘਰੇਲੂ ਕਲੇਸ਼ ਵਿੱਚ ਲੰਘ ਗਈ, ਜਾਂ ਆਰਥਿਕ ਪੱਖ ਤੋਂ ਕਮਜ਼ੋਰੀ ਵਿੱਚ ਲੰਘ ਗਈ, ਇਹਨੂੰ ਸੰਤਾਪ ਕਹਿੰਦੇ ਨੇ। ਬਾਬਾ ਕਹਿੰਦਾ ਇਹ ਵੀ ਖਤਮ ਹੋ ਜਾਣਗੇ। ਦੁੱਖ, ਰੋਗ, ਸੰਤਾਪ ਉਤਰੇ। ਕੀ ਕਰਨਾ ਜੀ ਤੁਸੀਂ? ਸੁਣੀ ਸੱਚੀ ਬਾਣੀ, ਪਰ ਸੁਣਨ ਲੱਗਿਆਂ ਅੰਤਰ ਗੁਰ ਆਰਾਧਨਾ ਵਾਲਾ ਸ਼ਬਦ ਯਾਦ ਹੋਵੇ। ਇਹ ਨਹੀਂ ਵੀ ਸਾਹਮਣੇ ਮਾੜਾ ਮੋਟਾ ਵਿਰੋਧੀ ਆ ਗਿਆ, ਬਾਣੀ ਦਾ ਸ਼ਬਦ ਪੜ੍ਹਿਆ ਜਾ ਰਿਹਾ ਸੀ ਜਾਂ ਕਥਾ ਹੋ ਰਹੀ ਸੀ, ਹਾਂ ਆਪਾਂ ਉਹਦੇ ਵਾਲੀ ਵੇਂਹਦੇ ਨੇ ਵੀ ਇਹਨੇ ਮੇਰੇ ਨਾਲ ਫਲਾਣੇ ਟਾਈਮ ਇਹ ਕੀਤਾ ਸੀ, ਮੈਂ ਨਜਿੱਠਾਂ ਕਿਵੇਂ। ਮਨ ਹੀ ਮਨ 'ਚ ਬਦਲੇ ਲੈਂਦਾ ਵੀ ਵੇਖਾਂਗਾ ਤੈਨੂੰ, ਅੰਦਰ ਬੈਠਾ ਬੋਲ ਤੇ ਨਹੀਂ ਸਕਦਾ ਕਿਉਂਕਿ ਗੁਰ ਗੁਰਦੁਆਰੇ ਬੈਠਾ ਸੀ, ਪਰ ਸਲਾਹਾਂ ਕਰ ਰਿਹਾ ਮਨ ਵੀ ਆ ਗਿਆ ਹੁਣ ਵਕਤ ਆਇਆ ਤੇ ਤੈਨੂੰ ਦੱਸਾਂਗੇ। ਅੰਦਰ ਬੈਠਾ ਬੈਠਾ ਗੱਲਾਂ ਕਰੀ ਜਾਂਦਾ। ਸਤਿਗੁਰਾਂ ਆਖਿਆ ਨਹੀਂ, ਇੱਥੇ ਤੇ ਦੁਸ਼ਮਣਾਂ ਨੂੰ ਵੀ ਮਲਮ ਪੱਟੀ ਕਰੇਗਾ, ਇੱਥੇ ਦੁਸ਼ਮਣਾਂ ਦੇ ਮੁਖ 'ਚ ਤੂੰ ਪਾਣੀ ਪਾਏਗਾ, ਤਾਂ ਤੇਰਾ ਗਾਵਿਆ ਸੁਣਿਆ ਥਾਂ ਪਏਗਾ, ਨਹੀਂ ਤੇ ਨਹੀਂ। ਕਿਉਂਕਿ ਇੱਥੇ ਧਾਰਨਾ ਬਣਾ ਕੇ ਆਈ, ਨਾ ਕੋ ਬੈਰੀ ਨਾਹੀ ਬੇਗਾਨਾ, ਸਕਲ ਸੰਗ ਹਮਕੋ ਬਣਾਈ। ਸਤਿਗੁਰਾਂ ਆਖਿਆ ਨਿਤਾ ਪ੍ਰਤੀ ਗਾਣਾ ਹਰ ਮੰਗਲ ਸਖੀ ਨਿਤ ਗਾਓ ਸਖੀਏ, ਸੋਗ ਦੁਖ ਨਾ ਵਿਆਪੈ। ਫਿਰ ਕੀ ਹੋਏਗਾ? ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੈ, ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਕਹੈ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਆਪਾਂ ਆਖਿਆ ਵੀ ਮਿਲਦਾ ਨਹੀਂ, ਗੁਰੂ ਕਹਿੰਦਾ ਮਿਲ ਜਾਂਦਾ। ਇਹਦਾ ਮਤਲਬ ਆਪਣੇ ਗਾਣ 'ਚ ਫਰਕ ਸੀ। ਇੱਥੇ ਜਦੋਂ ਸਤਿਗੁਰ ਆਖਿਆ ਨਾ ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਵੀ ਨੇਤਰ ਵੀ ਕੰਨ ਵੀ ਇਹ ਜੁੜ ਜਾਣ ਗੁਰੂ ਵਿੱਚ, ਜ਼ੁਬਾਨ ਵੀ ਜੁੜ ਜਾਏ, ਫਿਰ ਤੇਰੀ ਝੋਲੀ 'ਚ ਇੱਕ ਦਾਤ ਪਏਗੀ। ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਥਾਂ, ਫਿਰ ਦਰਗਾਹ ਵਿੱਚ ਥਾਂ ਮਿਲ ਜਾਏਗੀ। ਪਰ ਨਾਲ ਅਗਲੀਆਂ ਪੰਕਤੀਆਂ ਨੂੰ ਧਿਆਨ ਨਾਲ ਵਾਚਿਓ ਜਦੋਂ ਸ਼ਬਦ ਪੜ੍ਹੋ, ਜਦੋਂ ਬਾਣੀ ਪੜ੍ਹੋ। ਸਤਿਗੁਰਾਂ ਇੱਥੇ ਵੀ ਵਿਸ਼ਰਾਮ ਚਿੰਨ੍ਹ ਲਾ ਦਿੱਤਾ।
ਇੱਥੇ ਵੀ ਕਹਿਣ ਲੱਗੇ, ਕਹੋ ਨਾਨਕ ਕਿਰਪਾ ਕਰੇ, ਜਿਨ੍ਹਾਂ ਤੇ ਉਹ ਕਿਰਪਾ ਕਰਦਾ ਹੈ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਸਾਰੇ ਨਹੀਂ ਜੀ ਜਗ ਮੈਂ ਉਤਮ ਕਾਢੀਐ ਬਿਰਲੇ ਕੇਈ ਕੇ। ਸਾਰੇ ਤੇ ਗੁਰੂ ਘਰ ਹੀ ਨਹੀਂ ਆਉਂਦੇ। ਪਤਾ ਵੀ ਸੰਗਤ ਦਾ ਸਮਾਂ ਇਹ ਹੈ ਵੀ ਇੰਨੇ ਵਜੇ, ਪੌਣੇ ਚਾਰ ਵਜੇ, ਕਰੋੜਾਂ ਰੁਪਈਆ ਲਾ ਕੇ ਗੁਰੂ ਘਰ ਉਸਾਰੇ ਤੁਸੀਂ ਹਰ ਕਲੋਨੀ ਵਿੱਚ, ਹਰ ਮੁਹੱਲੇ ਵਿੱਚ ਗੁਰੂ ਘਰ ਉਸਾਰ ਦਿੱਤਾ। ਪਰ ਆਪਾਂ ਡਿਊਟੀ ਲਾ ਦਿੱਤੀ ਵੀ ਬਾਬੇ ਨੂੰ ਦਿੰਦੇ ਹਾਂ ਪੰਜ ਸੱਤ ਹਜ਼ਾਰ, ਦਸ ਹਜ਼ਾਰ, ਵੀ ਇਹ ਹੀ ਕਰੇਗਾ ਪਾਠ, ਕੰਧਾਂ ਸੁਣਨਗੀਆਂ, ਬਾਬਾ ਪਾਠ ਸੁਣਾਏਗਾ, ਦੁਬਾਰਾ ਹੀ ਸੁਣਦੀਆਂ ਨੇ, ਆਪਾਂ ਆਉਣਾ ਹੀ ਨਹੀਂ। ਆਪਾਂ ਤਿਆਰ ਬਰ ਤਿਆਰ ਹੋ ਕੇ ਆਏ ਵੀ ਦੁਕਾਨ 'ਤੇ ਜਾਣਾ, ਜਾਂਦੇ ਮੱਥਾ ਟੇਕ ਚਲੋ। ਕਿਉਂ ਟੇਕਿਆ? ਵੀ ਬਾਬਾ ਦੁਕਾਨ 'ਤੇ ਵੀ ਖਲੋਵੇ, ਵੀ ਮੇਰੇ ਕੰਮ ਰਾਸ ਰਹਿਣ, ਕਿਤੇ ਵਿਗੜ ਨਾ ਜਾਏ ਕੋਈ। ਬਾਬੇ ਨੂੰ ਨਾਲ ਲਿਜਾਣ ਵਾਸਤੇ ਆਉਂਦਾ ਸਿੱਖ ਆਪਣੇ ਕੰਮਾਂ ਲਈ, ਅੰਦਰ ਬਿਠਾਉਣ ਲਈ ਫਿਰ ਵੀ ਨਹੀਂ ਆਇਆ ਵੀ ਮੇਰੇ ਹਿਰਦੇ ਵਿੱਚ ਵਸ ਨਾ। ਹਾਂ, ਮੇਰੇ ਦਫ਼ਤਰ 'ਚ ਜਾਈਂ, ਮੇਰੀ ਦੁਕਾਨ 'ਤੇ ਜਾਈਂ, ਮੇਰੇ ਨਾਲ ਨਾਲ ਰਹੀਂ ਵੀ ਕਿਤੇ ਵਿਗੜ ਨਾ ਜਾਏ ਕੰਮ। ਸਕੂਟਰ ਮੈਂ ਚਲਾਉਣਾ, ਧਿਆਨ ਤੂੰ ਰੱਖੀਂ, ਇਹ ਕਿਤੇ ਗੱਲ ਵਿਗੜ ਨਾ ਜਾਏ ਚਲਾਉਂਦਿਆਂ ਚਲਾਉਂਦਿਆਂ। ਇਹ ਡਿਊਟੀ ਰੱਬ ਦੀ ਲਾਉਣ ਵਾਸਤੇ ਅਸੀਂ ਮੱਥਾ ਟੇਕਣ ਆਏ। ਰੱਬ ਦੀ ਪ੍ਰਾਪਤੀ ਲਈ ਤੇ ਮੱਥਾ ਟੇਕਿਆ ਹੀ ਨਹੀਂ ਗਿਆ। ਰੱਬ ਦੀ ਪ੍ਰਾਪਤੀ ਲਈ ਜਿੱਦਣ ਮੱਥਾ ਟੇਕਣਾ ਆਰੰਭ ਹੋ ਗਿਆ, ਫਿਰ ਦੁਨੀਆ 'ਤੇ ਬਹੁਤਾਤ ਵਿੱਚ ਸੰਤ ਹੋਣਗੇ, ਫਿਰ ਦੁਨੀਆ 'ਚ ਬਹੁਤਾਤ ਵਿੱਚ ਭਗਤ ਹੋਣਗੇ, ਫਿਰ ਦੁਨੀਆ 'ਤੇ ਹਰ ਇੱਕ ਸੇਵਕ ਜਿਹੜਾ ਹੈ ਉਹਦਾ ਰੱਬ ਨਾਲ ਲਗਾਅ ਬਣ ਜਾਏਗਾ। ਨਹੀਂ ਗਾਇਆ ਜਾ ਰਿਹਾ, ਵਰਤੋਂ ਕੀਤੀ ਜਾ ਰਹੀ ਹੈ ਰੱਬ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਧਾਰਮਿਕ ਗ੍ਰੰਥਾਂ ਦੀ। ਆਪਣਾ ਸੰਬੰਧੀ ਚੜ੍ਹਾਈ ਕਰ ਗਿਆ, ਵੀ ਬਾਬਾ ਲਿਜਾਏਗਾ ਉਹਨੂੰ ਪਰਲੋਕ ਵਿੱਚ, ਪਾਠ ਰੱਖ ਦਿਓ, ਨਹੀਂ ਤੇ ਆਪਾਂ ਨੂੰ ਪਾਠ ਦਾ ਪਤਾ ਨਹੀਂ। ਕਈਆਂ ਦੇ ਵੀਹ ਵੀਹ ਸਾਲ ਲੰਘ ਜਾਂਦੇ ਨੇ, ਘਰ ਬਾਬਾ ਗਿਆ ਹੀ ਨਹੀਂ। ਇਹ ਸਾਡੀ ਦਸ਼ਾ ਹੈ। ਸਤਿਗੁਰ ਆਖਿਆ ਮਾਇਆ ਪਿੱਛੇ ਭਟਕਦਾ ਹੈ, ਮਾਇਆ ਪਿੱਛੇ ਆਪਣਾ ਕਰਮ ਕਰ ਰਿਹਾ ਹੈ। ਤਨ ਧਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਛੀਨ ਖਰੇ। ਆਖਰ ਇਹ ਸਰੀਰ, ਇਹ ਧਨ ਜਿਨ੍ਹਾਂ ਦੀ ਖਾਤਰ ਹਰ ਵੇਲੇ ਸਹਿ ਵਿੱਚ ਰਹਿੰਦਾ ਸੀ, ਨਾਸ਼ ਹੋ ਜਾਂਦਾ। ਜਦੋਂ ਜੀਵ ਫਿਰ ਪਛਤਾਉਂਦਾ ਹੈ, ਪਰ ਉਸ ਵੇਲੇ ਪਛਤਾਇਆ ਕੁਝ ਨਹੀਂ ਬਣਦਾ। ਪਛੋਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗੀ ਵਾਰੀ। ਫਿਰ ਤੇ ਚੁਰਾਸੀ ਦੇ ਗੇੜ ਘੁੰਮਣ ਘੇਰੀ 'ਚ ਪੈ ਜਾਏਗਾ। ਜਦੋਂ ਦੁਬਾਰੇ ਕਿਤੇ ਮਨੁੱਖਾ ਜਨਮ ਦੀ ਵਾਰੀ ਆਈ ਤਾਂ ਜਪਿਆ ਜਾਣਾ। ਹਾਂ, ਜਿਹੜੇ ਮੈਂ ਪਹਿਲੋਂ ਜ਼ਿਕਰ ਕਰਨਾ ਲਾਈਨ ਵਿੱਚ ਲੱਗੇ ਹੋਣਗੇ, ਦੁਬਾਰੇ ਮਿਲ ਜਾਂਦਾ ਮਨੁੱਖਾ ਜਨਮ, ਮੌਕਾ ਦਿੰਦਾ ਰੱਬ ਪਰਮੇਸ਼ਰ। ਕੁਝ ਚੰਗੇ ਕਰਮ ਹੋਣ ਤੇ ਮਨੁੱਖਾ ਜਨਮ ਦੁਬਾਰੇ ਮਿਲੇਗਾ, ਨਖਿੱਧ ਜੂਨ ਨਹੀਂ। ਨਹੀਂ ਤੇ ਸਤਿਗੁਰ ਆਖਿਆ ਤੂੰ ਭੋਗ ਕੇ ਆਇਆ, ਕਿਤੇ ਸੋਚੇ ਵੀ ਇਹ ਗਧੇ ਨੇ, ਕੁੱਤੇ ਨੇ, ਕੂਕਰ ਹੈ, ਸੂਕਰ ਹੈ, ਗਰਦਬ ਹੈ, ਕਾਕ ਹੈ, ਸਰਪ ਹੈ, ਤੁਲ ਖਲ ਹੈ, ਇਹ ਨਖਿੱਧ ਜੂਨਾਂ ਤੂੰ ਭੋਗੀਆਂ ਹੋਈਆਂ ਨੇ।
ਇਹ ਨਾ ਸੋਚੀਂ ਵੀ ਮੈਂ ਇਹਨਾਂ ਨੂੰ ਵੇਖ ਕੇ ਤੇ ਹੱਸ ਰਿਹਾ ਵੀ ਇਹਨਾਂ ਦਾ ਜੀਵਨ ਇਹੋ ਜਿਹਾ ਨਹੀਂ, ਅਸੀਂ ਇਹਨਾਂ ਜੂਨਾਂ ਵਿੱਚੋਂ ਗੁਜ਼ਰ ਕੇ ਆਏ ਹਾਂ। ਸਤਿਗੁਰਾਂ ਆਖਿਆ ਫਿਰ ਤੇ ਫਟਕਾਰ ਪੈਂਦੀ ਹੈ, ਇਹਦੇ ਮੂੰਹ ਤੇ ਫਟਕਾਰਾਂ ਪੈਂਦੀਆਂ ਨੇ। ਅੱਗੇ ਦਾਤਾ ਕਹਿੰਦਾ ਕੀ ਸਮਝਾਓਗੇ, ਨਹੀਂ ਇਹ ਸਮਝਦਾ, ਮਨ ਬੜਾ ਟੇਢਾ ਹੈ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਰੂਦੋ ਨੈਣੋ ਨੀਰ ਢਰੇ। ਸਤਿਗੁਰਾਂ ਆਖਿਆ ਬਜ਼ੁਰਗ ਹੋ ਗਿਆ, ਮਨੁੱਖ ਬੁੱਢਾ ਹੋ ਜਾਂਦਾ। ਤਿੰਨ ਅਵਸਥਾਵਾਂ ਨੇ ਜੀ, ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ। ਜੇ ਨਾਮ ਨਹੀਂ ਜਪਿਆ ਫਿਰ ਕੀ ਹੈ ਜੀ? ਬਿਰਥਾ ਸਭ ਹੀ ਮਾਨ। ਤੇ ਬਾਬੇ ਤੇ ਆਰੰਭਤਾ ਇਹ ਤੋਂ ਕੀਤੀ, ਕਿਉਂਕਿ ਸਾਰਾ ਪਾਠ ਆਪਾਂ ਨਾ ਸੁਣੀਏ ਨਾ, ਬੜੇ ਔਖੇ ਜਿਹੇ ਹੋ ਕੇ ਭਾਈ ਨੂੰ ਜਦੋਂ ਹੱਥ ਜੋੜਦਾ ਵੀ ਹੁਣ ਤੇ ਆ ਜਾਓ, ਸ਼ਲੋਕਾਂ ਤੇ ਆ ਗਿਆ ਪਾਠ, ਘਰ ਵਾਲਿਆਂ ਨੂੰ ਹੱਥ ਜੋੜਨੇ ਪੈਂਦੇ ਨੇ ਬਾਬੇ ਨੂੰ। ਇਹ ਨੌਵੇਂ ਪਾਤਸ਼ਾਹ ਦੇ ਪੜ੍ਹਦੇ ਨੇ ਸ਼ਲੋਕ। ਜੇ ਕਿਤੇ ਗੁਰਦੁਆਰੇ 'ਚ ਪਾਠ ਰੱਖਿਆ ਹੋਵੇ ਨਾ, ਫਿਰ ਤੇ ਗ੍ਰੰਥੀ ਦੀ ਬੁਰੀ ਹਾਲਤ ਹੁੰਦੀ ਹੈ। ਉਹਨੂੰ ਪਤਾ ਜੇ ਪਹਿਲੋਂ ਸ਼ੁਰੂ ਕਰ ਲਏ ਤਾਂ ਵੀ ਮਾਰ ਗਿਆ ਕਿ ਇਹਨਾਂ ਨੇ ਆਉਣਾ ਨਹੀਂ, ਫਿਰ ਆਖਣਗੇ ਸਾਡੇ ਆਉਣ ਤੋਂ ਪਹਿਲੋਂ। ਉਹੋ ਜਿਹੇ ਪ੍ਰਬੰਧਕ ਹੁੰਦੇ ਨੇ, ਰਾਤੀਂ ਚੰਗੇ ਸ਼ਰਾਬ 'ਚ ਧੁੱਤ, ਸਵੇਰੇ ਗੁਰਦੁਆਰੇ ਦਾ ਪ੍ਰਧਾਨ ਬਣਿਆ ਹੁੰਦਾ। ਉਹਨੇ ਆਖਣਾ ਵੀ ਕਿਉਂ ਪੜ੍ਹੇ ਸ਼ਲੋਕ, ਵੀ ਜਦੋਂ ਘਰ ਵਾਲੇ ਨਹੀਂ ਆਏ ਭੇਟਾ ਦੇਣੀ ਤਾਂ ਉਹਨੂੰ ਰੁਕ ਜਾਣਾ ਚਾਹੀਦਾ ਸੀ। ਹੁਣ ਅਸੀਂ ਰੁਕਾਂਗੇ ਤੁਹਾਨੂੰ ਸ਼ਲੋਕ ਸੁਣਾਉਣ ਵਾਸਤੇ, ਕਿਉਂ? ਕਿਉਂਕਿ ਸਾਨੂੰ ਮਹੀਨੇ ਬਾਅਦ ਤਨਖਾਹ ਹੀ ਨਹੀਂ ਮਿਲਦੀ, ਨਹੀਂ ਤਾਂ ਬੈਗ ਚੁਕਾ ਲੈਣਾ ਭਾਈ ਦਾ। ਕਿ ਇਹਨੇ ਸ਼ਲੋਕ ਪਹਿਲੋਂ ਪੜ੍ਹ ਦਿੱਤੇ, ਬੇਅਦਬੀ ਕਰ ਦਿੱਤੀ। ਆਪਾਂ ਨਹੀਂ ਕੀਤੀ ਵੀ ਭਾਈ ਫੋਨ ਕਰਦਾ ਰਿਹਾ, ਆਪਾਂ ਪਹੁੰਚੇ ਹੀ ਨਹੀਂ, ਕਿਉਂਕਿ ਆਪਾਂ ਤਾਂ ਚੰਗਾ ਤਿਆਰੀ ਕਰਕੇ ਆਉਣੀ ਨਾ। ਤੇ ਬਹਾਨਾ ਲਾਉਂਦੇ ਨੇ ਵੀ ਬੀਬੀਆਂ ਤਿਆਰ ਨਹੀਂ ਸੀ ਹੋਇਆ, ਪਰਿਵਾਰ ਨਹੀਂ ਤਿਆਰ ਹੋਇਆ, ਤਾਂ ਨਹੀਂ ਆਏ। ਆਪਾਂ ਤਿਆਰੀ ਕਰਦੇ ਨੇ। ਘਰ ਵਿੱਚ ਮਰਗਤ ਦਾ ਪਾਠ ਹੋਵੇ ਤਾਂ ਵੀ ਅਸੀਂ ਉਦੋਂ ਆਉਂਦੇ ਹਾਂ ਜਦੋਂ ਸਮਾਪਤੀ ਹੋ ਜਾਂਦੀ ਹੈ। ਘਰ ਵਿੱਚ ਵੀ ਤਿਆਰ ਹੋ ਕੇ ਕਮਰੇ ਤੱਕ ਨਹੀਂ ਪਹੁੰਚਦੇ, ਤਾਂ ਸਾਨੂੰ ਪਤਾ ਨਹੀਂ ਲੱਗਦਾ। ਬਾਬਾ ਕਹਿੰਦਾ ਸਾਰਾ ਹੀ ਜਨਮ ਵਿਅਰਥ ਹੈ ਤੇਰਾ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਇਹ ਜਨਮ ਤੂੰ ਅਜਾਈਂ ਗਵਾ ਲਿਆ, ਬੇਕਾਰ ਚਲਾ ਗਿਆ ਤੇਰਾ ਜੀਵਨ। ਸਾਹਿਬ ਆਖਿਆ ਬੁੱਢਾ ਹੋ ਗਿਆ, ਮਨੁੱਖ ਬੁੱਢਾ ਹੋ ਜਾਂਦਾ, ਜਵਾਨੀ ਖਿਸਕ ਜਾਂਦੀ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਆਪਾਂ ਬਾਣੀ ਬੜੀ ਵਾਰੀ ਪੜ੍ਹੀ ਪਰ ਵਿਚਾਰਿਆ ਨਹੀਂ। ਮੈਂ ਵਾਰ-ਵਾਰ ਜ਼ਿਕਰ ਕਰਨਾ, ਥੋੜ੍ਹੇ ਜਿਹੇ ਸ਼ਬਦ ਤੁਸੀਂ ਅਰਥਾਂ ਸਹਿਤ ਪੜ੍ਹ ਦਿਓ। ਚੋਣਵੇਂ ਮੇਰਾ ਕਿਤੇ ਸਮਾਂ ਬਣਿਆ ਤੇ ਇੱਕ ਕਿਤਾਬ ਮਿਸ਼ਨਰੀ ਕਾਲਜ ਵਾਲੇ ਚੋਣਵੇਂ ਸ਼ਬਦਾਂ ਦੀ ਛਾਪਦੇ ਨੇ, ਉਹ ਇੱਥੇ ਵੰਡੀਆਂ ਜਾਣਗੀਆਂ, ਵਕਤ ਬਣਿਆ ਲਿਆ ਕੇ ਉਹਨਾਂ ਨੂੰ ਪੜ੍ਹੋ ਤੁਸੀਂ। ਬੜਾ ਕੁਝ ਜੀਵਨ ਦਾ ਛੋਟੇ ਥੋੜ੍ਹੇ ਥੋੜ੍ਹੇ ਸ਼ਬਦਾਂ ਵਿੱਚ ਉਹਨਾਂ ਦਿੱਤਾ। ਹੁਣ ਭਗਤ ਭੀਖਨ ਜੀ ਕਹਿੰਦੇ ਨੇ ਵੀ ਤੂੰ ਜਪਦਾ ਨਹੀਂ। ਉਹ ਕਹਿੰਦੇ ਨੇ ਵੀ ਨੇਤਰਾਂ ਦੀ ਨਿਗਾਹ ਘਟ ਗਈ। ਨੈਣੋ ਨੀਰ ਬਹਿ ਤਨ ਖੀਨਾ, ਪਏ ਕੇਸ ਦੁਧਵਾਨੀ।
ਨੇਤਰਾਂ ਦੀ ਨਿਗਾਹ ਘਟ ਗਈ। ਕਿਸੇ ਡਾਕਟਰ ਕੋਲ ਗਿਆ ਵੀ ਦਿਸਦਾ ਨਹੀਂ, ਉਹਨੇ ਆਖਿਆ ਬੁਢੇਪੇ ਕਰਕੇ। ਕਹਿੰਦਾ ਸੁਣਦਾ ਵੀ ਨਹੀਂ। ਕਹਿੰਦਾ ਬਾਪੂ ਇਹ ਵੀ ਬੁਢੇਪੇ ਕਰਕੇ, ਗੋਡਿਆਂ 'ਚ ਪੀੜ ਇਹ ਵੀ ਬੁਢੇਪੇ ਕਰਕੇ। ਉਹ ਜਿਹੜੀ ਗੱਲ ਆਖੇ ਉਹ ਡਾਕਟਰ ਕਹਿੰਦਾ ਬੁਢੇਪੇ ਕਰਕੇ। ਬਾਪੂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਵੀ ਤੈਨੂੰ ਡਾਕਟਰ ਕਿੰਨੇ ਕੰਜਰ ਨੇ ਬਣਾਇਆ ਹੈ, ਇਹਦਾ ਇਲਾਜ ਵੀ ਹੋਏਗਾ। ਕਹਿੰਦਾ ਨਹੀਂ ਬਾਪੂ, ਜਿਹੜਾ ਕੋਈ ਤੂੰ ਮੈਨੂੰ ਕਹਿ ਰਿਹਾ ਵੀ ਬੁਢੇਪੇ ਕਰਕੇ ਵੀ ਇਹਦਾ ਵੀ ਇਲਾਜ ਨਹੀਂ, ਤੇਰੇ ਰੋਗਾਂ ਦਾ ਵੀ ਇਲਾਜ ਨਹੀਂ। ਜਿੰਨਾ ਚਿਰ ਦਵਾਈ ਗੋਲੀ ਖਾਏਗਾ ਚੱਲੀ ਜਾਏਗਾ ਕੰਮ, ਨਹੀਂ ਤੇ ਦਰਦਾਂ ਤੇ ਹੋਣਗੀਆਂ, ਇਹਦਾ ਇਲਾਜ ਨਹੀਂ। ਭਗਤ ਸਾਹਿਬ ਕਹਿੰਦੇ ਨੇ ਉਦੋਂ ਜਪੇਗਾ ਜਦੋਂ ਨੈਣੋਂ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧਵਾਨੀ, ਕਹਿਣ ਲੱਗੇ ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਵੀ ਜ਼ੁਬਾਨ ਚੋਂ ਬੋਲਿਆ ਵੀ ਨਹੀਂ ਜਾਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਦਿਸਦਾ ਨਹੀਂ, ਚੱਲਿਆ ਨਹੀਂ ਜਾਣਾ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਕਹਿੰਦੇ ਨੇ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਫਿਰ ਵੀ ਪਰਮੇਸ਼ਰ ਦੇ ਨਾਮ ਦਾ ਰਸ, ਰਸ ਨਹੀਂ। ਫਿਰ ਤੇ ਭਗਤ ਜੀ ਕਹਿੰਦੇ ਨੇ ਮੌਤ ਹੈ। ਮੌਤ ਕਿੱਥੋਂ ਜੀ? ਮੌਤ ਦੀ ਪੀੜਾ ਬਾਣੀ ਬਣਨ ਦੀ ਮਸਤਕ ਤੋਂ ਸ਼ੁਰੂ ਹੁੰਦੀ। ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ, ਐਸੀ ਬੇਦਨ ਉਪਜ ਖਰੀ ਭਈ, ਵਾਕਾ ਔਖਦ ਨਾਹੀ। ਕਿਉਂ ਨਹੀਂ ਜੀ? ਡਾਕਟਰ ਕੋਲ ਲੈ ਕੇ ਗਏ, ਉਹਨੇ ਆਖਿਆ ਵੀ ਇਹਦਾ ਕੋਈ ਦਵਾ ਦਾਰੂ ਨਹੀਂ, ਮੇਰੇ ਤੇ ਹੱਥ ਖੜੇ ਨੇ, ਹਾਂ ਸੇਵਾ ਕਰ ਲਓ। ਆਪਣੇ ਨੇੜੇ ਸੇਵਕ ਨੇ ਅਕਾਲ ਚਲਾਣਾ ਕੀਤਾ ਸ਼ਰਮਾ ਜੀ ਨੇ। ਉਹ ਬੱਚੇ ਕਹਿਣ ਲੱਗੇ ਵੀ ਡਾਕਟਰ ਨੇ ਕਹਿ ਦਿੱਤਾ ਵੀ ਕੋਈ ਪਤਾ ਨਹੀਂ ਪੰਜ ਦਿਨ ਰਹੇ ਕੋਮਾ 'ਚ, ਕੋਈ ਪਤਾ ਨਹੀਂ ਪੰਜ ਸਾਲ ਵੀ ਕੱਟ ਸਕਦਾ, ਮਹੀਨਾ ਵੀ ਰਹਿ ਸਕਦਾ, ਡੇਢ ਮਹੀਨਾ ਵੀ। ਕੋਮਾ ਵਾਲੇ ਵਿਅਕਤੀ ਦੀ ਬੜੀ ਘਾਤਕ ਮੌਤ ਹੈ ਜੀ। ਉਹ ਆਪ ਤੇ ਤੰਗ ਹੁੰਦਾ ਹੈ, ਪਰਿਵਾਰ ਬੜਾ ਪਰੇਸ਼ਾਨ ਹੁੰਦਾ। ਮੈਂ ਦਿੱਲੀ ਵੇਖਿਆ ਸੀ, ਅੱਠ ਸਾਲਾਂ ਤੋਂ ਇੱਕ ਮਾਂ ਕੋਮਾ 'ਚ ਸੀ, ਉਹ ਸਾਰਾ ਘਰ ਫਿਰ ਬੰਦ ਕਰਕੇ ਜਾਂਦੇ ਸਨ, ਕਿਉਂਕਿ ਉਹ ਨਾ ਕੁਝ ਖਾ ਸਕਦਾ ਨਾ ਪੀ ਸਕਦਾ, ਹੋਸ਼ ਹੀ ਨਹੀਂ। ਮੈਂ ਆਪਣੇ ਬੱਚਿਆਂ ਨਾਲ ਗੱਲ ਕੀਤੀ ਜਦੋਂ ਪਤਾ ਲੱਗਾ, ਮੈਂ ਕਿਹਾ ਇਹ ਤੇ ਬੜਾ ਔਖਾ ਹੈ, ਵੇਖਣ ਪੈਂਦਾ ਹੁੰਦਾ ਕੋਮਾ 'ਚ ਜਿਹੜਾ ਵਿਅਕਤੀ ਚਲਾ ਜਾਏ, ਵਾਪਸ ਆਉਣਾ ਤੇ ਬਹੁਤ ਔਖਾ ਹੈ। ਤੇ ਉਹਨਾਂ ਦੀ ਧਰਮ ਪਤਨੀ ਕਹਿ ਰਹੀ ਸੀ ਕਿ ਮੇਰੇ ਘਰ ਵਾਲੇ ਦੇ ਕੀਤੇ ਹੋਏ ਚੰਗੇ ਕਰਮ ਅੱਗੇ ਆਏ ਨੇ, ਤੇ ਰੱਬ ਨੇ ਉਹਨਾਂ ਨੂੰ ਸੁਖਾਲੀ ਮੌਤ ਦੇ ਦਿੱਤੀ, ਨਹੀਂ ਤੇ ਬੜਾ ਔਖਾ ਜ਼ਿੰਦਗੀ 'ਚ ਮੰਜੇ 'ਤੇ ਪੈ ਕੇ ਕੱਟਣਾ। ਕਈ ਤੇ ਅਰਦਾਸਾਂ ਕਰਾਉਂਦੇ ਨੇ ਵੀ ਸਾਡੀਆਂ ਜੋਦੜੀਆਂ ਕਰ ਦਿਓ ਵੀ ਇਹ ਚਲਾਣਾ ਕਰ ਜਾਏ, ਇੱਕ ਪਾਸੇ ਲੱਗ ਜਾਏ। ਤੇ ਸੱਚੀ ਮੁੱਚੀ ਉਹਨਾਂ ਦੇ ਕਰਮ ਚੰਗੇ ਸਨ, ਦੋ ਤਿੰਨ ਲੰਗਰ ਤੇ ਉਹ ਜ- ਆਪਣੇ ਜਿਉਂਦਿਆਂ ਜਿਉਂਦਿਆਂ ਆਪਣੇ ਗੁਰਦੁਆਰੇ ਕਰਾ ਗਿਆ।
ਕਹਿੰਦੇ ਜਿੱਥੇ ਜਿੱਥੇ ਉਹ ਜਾਂਦਾ ਸੀ, ਉੱਥੇ ਉੱਥੇ ਪਹਿਲੋਂ ਲੰਗਰ ਪਾਣੀ ਛਕਾ ਕੇ ਗਿਆ ਸੰਗਤਾਂ ਨੂੰ। ਇਹ ਪੁੰਨ ਸਾਨੂੰ ਬੜਾ ਕੁਝ ਦਿੰਦੇ ਨੇ। ਐਵੇਂ ਦੰਭ ਕਰੀ ਜਾਣਾ ਵੀ ਇਹ ਸਾਡੇ ਨਾਲ ਨਹੀਂ ਜਾਂਦੇ ਜੀ। ਜੋ ਕੁਝ ਤੁਸੀਂ ਧਰਮ ਦੇ ਖਿੱਤੇ ਵਿੱਚ ਕਰੋਗੇ, ਉਹ ਤੁਹਾਡਾ ਬਹੁਤ ਕੁਝ ਸਵਾਰੇਗਾ। ਤੇ ਇੱਥੇ ਹੀ ਸਵਾਰ ਦਿੰਦਾ ਹੈ, ਦਰਗਾਹ ਤੱਕ ਵੀ ਨਾਲ ਜਾਂਦਾ ਹੈ। ਤੇ ਸਤਿਗੁਰਾਂ ਆਖਿਆ ਨੇ ਤੇ ਕੀਤਾ ਹੀ ਨਹੀਂ। ਜ਼ਿੰਦਗੀ ਬਜ਼ੁਰਗ ਹੋ ਗਿਆ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਇੱਕ ਰੋਗ ਲੱਗਦਾ ਜੀ ਬੁਢੇਪੇ 'ਚ, ਜਿਹਦਾ ਜ਼ਿਕਰ ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਕਹਿਣ ਲੱਗੇ ਗਲੇ 'ਚ ਬਲਗਮ ਬਣ ਗਈ, ਕਫ ਕੰਠ ਬਰੁੱਧੋ, ਗਲੇ 'ਚ ਬਣ ਗਈ ਬਲਗਮ, ਨੈਣੋਂ ਨੀਰ ਢਰੇ, ਬਲਗਮ ਬਣੀ। ਤੇ ਸੰਘ ਜਿਹੜਾ ਬਲਗਮ ਨਾਲ ਲੁਕਿਆ ਰਹਿੰਦਾ, ਬੋਲਿਆ ਅੱਖਾਂ 'ਚੋਂ ਪਾਣੀ ਵਗਦਾ ਜੀ ਆਪਣੇ ਆਪ, ਸਤਿਗੁਰੂ ਕਹਿ ਰਹੇ ਨੇ। ਹੁਣ ਵੇਖੋ, ਗੁਰੂ ਸਾਹਿਬ ਜਾਣਦੇ ਨੇ ਬੜਾ ਕੁਝ ਸਾਡੇ ਬਾਰੇ, ਤਾਂ ਹੀ ਉਹਨਾਂ ਨੂੰ ਅੰਤਰਜਾਮੀ ਕਿਹਾ ਜਾਂਦਾ ਹੈ। ਕਹਿਣ ਲੱਗੇ ਤੁਰਨੋਂ ਵੀ ਰਹਿ ਜਾਂਦਾ ਹੈ, ਚਰਨ ਰਹੇ ਕਰ ਕੰਪਣ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਚੰਗੀ ਤਰ੍ਹਾਂ ਚੱਲਿਆ ਨਹੀਂ ਜਾਂਦਾ, ਹੱਥ ਕੰਬਦੇ ਨੇ, ਅੱਖਾਂ 'ਚੋਂ ਪਾਣੀ ਵਗਦਾ ਹੈ, ਪੈਰ ਤੁਰਨੋਂ ਰਹਿ ਜਾਂਦੇ ਨੇ, ਹੱਥ ਕੰਬਣ ਲੱਗ ਗਏ, ਫਿਰ ਵੀ ਮਾਇਆ ਵੇੜੇ ਜੀਵ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਵਸਾਉਂਦੇ, ਰੱਬ ਨੂੰ ਫਿਰ ਵੀ ਨਹੀਂ ਚੇਤੇ ਕੀਤਾ ਜਾ ਰਿਹਾ। ਮੈਂ ਇੱਥੋਂ ਹੀ ਗੱਲ ਅੱਗੇ ਆਰੰਭ ਕਰਾਂਗਾ, ਕਿਉਂਕਿ ਇਹਦੀ ਵਿਆਖਿਆ ਥੋੜ੍ਹਾ ਜਿਹਾ ਖੋਲ੍ਹਣ ਦੀ ਜ਼ਰੂਰਤ ਹੈ ਕਿ ਕਿਉਂ ਨਹੀਂ ਅਸੀਂ ਚਿੰਤਨ ਕਰਦੇ, ਕਿਉਂ ਨਹੀਂ ਅਸੀਂ ਰੱਬ ਨਾਲ ਜੁੜਦੇ। ਇਸ ਹਾਲਤ ਵਿੱਚ ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਜਪ ਲੈ। ਪਰ ਮੈਂ ਇੱਕ ਦਿਨ ਜ਼ਿਕਰ ਕੀਤਾ ਸੀ ਵੀ ਬਾਪੂ ਨੂੰ ਬੱਚਿਆਂ ਵੀ ਨਹੀਂ ਆਖਿਆ, ਕਿਵੇਂ ਜਪੇ ਬਾਪੂ? ਇਸ ਉਮਰ 'ਚ ਤੇ ਤੁਹਾਨੂੰ ਬਹੁਤ ਸਾਰੇ ਕੰਮ ਦੇ ਦਿੱਤੇ ਗਏ, ਨਾ ਤੁਸੀਂ ਅੜੇ, ਚਾਹੀਦਾ ਤੇ ਤੁਹਾਨੂੰ ਸੀ ਵੀ ਮੈਂ ਬਹੁਤ ਕਰ ਕੁਝ ਕਰ ਚੁੱਕਾ, ਮੈਥੋਂ ਨਹੀਂ ਹੁਣ, ਬਸ ਹੁਣ ਤੇ ਮੈਂ ਰੱਬ ਨੂੰ ਪ੍ਰਾਪਤ ਕਰਨਾ ਹੈ, ਮੈਂ ਰੱਬ ਨਾਲ ਜੁੜਨਾ ਹੈ। ਪਰ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਲਿਸਟ ਬਣਾ ਕੇ ਦੇ ਦਿੱਤੀ ਜਾਂਦੀ, ਘੁੰਮਦੇ ਫਿਰੋ ਬਾਜ਼ਾਰਾਂ 'ਚ, ਨਹੀਂ ਤੁਸੀਂ ਮਾਲਾ ਫੜ ਸਕਦੇ। ਸਰੀਰ ਇੰਨਾ ਸਿੱਥਲ ਹੋ ਜਾਂਦਾ ਵੀ ਸਵੇਰੇ ਤੁਹਾਡੇ ਤੋਂ ਉੱਠਿਆ ਨਹੀਂ ਜਾਣਾ, ਦਿਨੇ ਬੱਚਿਆਂ ਨੇ ਟਿਕਣ ਨਹੀਂ ਦੇਣਾ, ਤੇ ਚਿੰਤਨ ਕਿਵੇਂ ਹੋਵੇਗਾ? ਅਸੀਂ ਆਪਣੀ ਆਪਣੇ ਪਰਿਵਾਰ ਦੀ ਜ਼ਿੰਦਗੀ ਜਿਹੜੀ ਹੈ ਉਹ ਨਾਮ ਤੋਂ ਹੀਣੇ ਰਹਿ ਕੇ ਬੇਕਾਰ ਕਰ ਰਹੇ ਹਾਂ। ਗੁਰੂ ਰਹਿਮ ਕਰੇ, ਸਾਨੂੰ ਉਹਦਾ ਚਿੰਤਨ ਕਰਦਿਆਂ ਜ਼ਿੰਦਗੀ ਜਿਉਣ ਦੀ ਜਾਂਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।